ਮਿੱਟੀ ਲਾਉਣ ਦਾ 10-15 ਮਿੰਟ ਦਾ ਕੰਮ ਹੈ।
100 ਰੁਪਏ ਦਊਂ, ਜਾ ਲਾ ਕੇ ਦਿਖਾ ਦੇ ਇਕੱਲਾ ਹੀ।
ਇਹਨੇ ਲਾ ਦੇਣੀ ਆ ਤਾਂ 50 ਰੁਪਏ ਕਹਿੰਦਾ ਤਾਂ ਲਾ ਦੇਣੀ ਸੀ ਸਾਲਿਆ, ਤੂੰ 100 ਕਹਿ ਤਾ ਹੈਂ।
ਨਹੀਂ।
ਕਹੀ ਤਾਂ ਫੜ ਲਿਆ ਗਗਨ ਤੋਂ ਜਦੋਂ ਉਹਨੇ ਲਾ ਲਈ ਮਿੱਟੀ, ਥੋੜੀ ਜਿਹੀ ਲਾਉਣੀ ਉਹਨੇ ਗਗਨ ਨੇ।
ਕਿਹਨੇ? ਮੈਂ ਉਹਨੂੰ ਬੋਮੇ ਤੂੰ ਮੰਗ ਗਈ ਉਹ ਕਹੀ ਗਈ।
ਆਹ ਮੰਗ ਲਿਆਊ, ਇਹ ਤਾਂ ਬਣਾਉਂਦਾ ਹੀ ਆ।
ਰਹਿਣ ਦੇ, ਉਹਨੂੰ ਕਰ ਲੈਣ ਦੇ ਉਹਨੂੰ।
ਭੈਣ ਦਾ ਯਾਰ ਰਾਣੇ ਕੇ ਗਿਆ ਲੈਣ ਤੋਂ ਸਾਲੇ ਤੋਂ ਕਹੀ ਨਹੀਂ ਲਿਆ ਹੁੰਦੀ।
ਉਹ ਵੀ ਕੰਮ ਕਰਦਾ, ਉਹਨੂੰ ਕਰ ਲੈਣ ਦੇ।
ਨਹੀਂ ਨਹੀਂ, ਰਾਣੇ ਕਿਉਂ ਉਹ ਕਹਿੰਦੀ ਸੀ ਚੱਕ ਲਿਆ ਉੱਥੋਂ, ਗਿਆ ਕਾਹਤੋਂ ਨਹੀਂ?
ਉਹ ਮੈਂ ਨਹੀਂ ਜਾਂਦਾ ਉਹਨਾਂ ਦੇ।
ਕੁਛ ਨਹੀਂ ਕਹਿੰਦੇ ਤੈਨੂੰ ਸਾਲਿਆ ਐਵੇਂ ਹੀ।
ਰਾਣੇ ਨੂੰ ਕਿਹਾ ਸੀ ਵੀ ਲਿਆ ਦੇ।
ਕੁਛ ਨਹੀਂ ਕਹਿੰਦੇ, ਉਹ ਕੀ ਕਹਿੰਦੇ ਕਈ ਏਦਾਂ ਨਹੀਂ ਜਵਾਬ ਦਿੰਦਾ ਇੱਕ।
ਉਹ ਲੋੜ ਹੀ ਨਹੀਂ।
ਲਾਡੀ ਓਏ ਵਿੱਕੀ ਓਏ, ਤੂੰ ਕਰ ਵੀਰ ਬਣਾ, ਉਹ ਚੱਕ ਦੇ ਬੱਜਰੀ ਜੀ।
ਰਹਿਣ ਦੇ।
ਓਏ ਆਹ ਜਿਹੜੀ ਤਰਪੈਲ ਚ ਆ ਵੀਰੇ।
ਓਏ ਉਹ ਸਾਡਾ ਹੀ ਕੱਢਿਆ ਹੋਇਆ ਵਾ ਉੱਥੋਂ, ਫਸਲ ਮਿੱਟ ਕੋਈ ਆ, ਕੋਈ ਨਹੀਂ।
ਚੱਲ ਖਿਲਾਰ ਦੇ ਵਿੱਚ ਫਿਰ ਤਰਪੈਲ ਕੱਢ ਲਾ।
ਤਰਪਾਲ ਕਿਹੜੀ ਇੱਥੇ?
ਅੰਨਾ ਤਾਂ ਦੀਦੀ ਨਹੀਂ ਤਰਪੈਲ ਆ ਉਹਦੇ ਉੱਤੇ ਉਹ ਸੀ।
ਟੋਟਾ ਵਾ ਤਰਪਾਲ ਦਾ।
ਓਏ।
ਉਹ ਛੱਡ ਗਿਆ।
ਪਾਣੀ ਥੱਲੇ ਸਿੰਮਣ ਲੱਗ ਪੈਣਾ ਵਾ। ਇਹ ਕੱਢ ਦੇ ਟੋਟਾ, ਕਿੱਡੀ ਕੁ ਗੱਲ ਆ, ਢੇਰੀ ਕਰਦੇ ਉਹਨੂੰ ਫਿਰ ਉਹ ਕੱਢ ਲਾ। ਹਾਂ ਬਸ ਇਹ ਵਿੱਚ ਥੱਲੇ ਬਹਿ ਜਾਊਗੀ ਮਿੱਟੀ ਸੈੱਟ ਹੋ ਕੇ ਸਾਲੀ, ਨਹੀਂ ਤਾਂ ਤਰਪਾਲ ਨੇ ਤੈਅ ਲੱਗਣ ਨਹੀਂ ਦੇਣੀ ਮਿੱਟੀ ਦੀ। ਆਹ ਇੱਟਾਂ ਵੀ ਚੱਕ ਕੇ ਸੱਟ ਲਾ ਜਿਹੜੀਆਂ ਹੈਗੀਆਂ ਦੋ, ਉੱਤੋਂ ਦੀ ਸੱਟ ਦੇ ਕੋਠੇ ਦੇ ਉੱਤੋਂ ਹੀ ਡਿੱਗੀਆਂ ਹੋਈਆਂ ਮੇਰੇ ਹਿਸਾਬ ਨਾਲ।
ਇੱਕ ਬੰਦਾ ਯਾਰ ਮਿੱਟੀ ਪੱਟਣ ਵਾਲਾ ਹੋਵੇ ਇੱਥੇ ਹਨਾ।
ਧਿਆਨ ਨਾਲ।
ਜਿਵੇਂ ਇਹ ਲਾਈ ਜਾਵੇ, ਮੈਂ ਪੱਟੀ ਜਾਵਾਂ ਇੱਥੋਂ ਜੇਸੀਬੀ ਅੱਗੋਂ।
ਫੇਰ ਤਾਂ ਦਿਹਾੜੀ ਇੱਥੇ ਹੀ ਲੱਗ ਜੂ ਜਿਹੜੀ ਸਾਲਾ, ਜਿਹੜੀ ਤੂੰ ਪੱਟਣੀ ਆ ਉਹੀ ਟੱਪਾ ਇੱਥੇ ਸਿੱਟੀ ਪੱਟ ਕੇ। ਹਾਂ ਸਹੀ ਆ।
ਇੱਥੇ ਸੁਹਾਗ ਮਾਰ ਲਵੇ ਹੌਲੇ ਜਿਹਾ ਮਾੜੇ ਆ, ਪੱਟੀ ਨਹੀਂ ਜਾਂਦੀ।
ਇੱਥੇ ਯਾਰ ਫੇਰ ਹਲ ਫੇਰ ਲੈ, ਦੋ ਗੇੜੇ ਲਾ ਲਾ ਨਾ। ਹੂੰ।
ਰਹਿਣ ਦੇ, ਰਹਿਣ ਦੇ, ਉਹਨਾਂ ਕਹਿਣਾ ਫਿਰ ਊਂ ਕਰਨ ਲੱਗ ਗਏ ਸਵੇਰ ਦੇ।
ਉਹ ਪੱਕਾ ਥਾਂ ਊਂ ਕਿਉਂ ਕਰਨ ਲੱਗੇ?
ਯਾਰ ਹੈ। ਕਹੀ ਤਾਂ ਅੱਗੇ ਭੈਣ ਮਾੜੀ ਜਾਵਾਂ।
ਯਾਰ ਮੇਰੀ ਗੱਲ ਸੁਣ।